ਤੁਸੀਂ ਦੇਖ ਰਹੇ ਹੋ Time News Punjab, ਮੈਂ ਹਾਂ ਬਲਵਿੰਦਰ ਸਿੰਘ ਰਤੇਵਾਲੀਆ। ਪਹਿਲਾਂ ਤੁਹਾਡੇ ਨਾਲ ਸ਼ੇਅਰ ਕੀਤੀ ਇੱਕ ਵੀਡੀਓ ਇਸੇ ਹੀ ਪਿੰਡ ਦੀ, ਦੂਸਰੀ ਵੀਡੀਓ ਆ ਵੀ ਸ਼ੇਅਰ ਕਰਨ ਜਾ ਰਹੇ ਹਾਂ ਕਿ ਜਿਹੜੇ ਸੰਨੀ ਗੁੱਟ ਹੁੰਦੇ ਆ, ਜਿਨ੍ਹਾਂ ਨੂੰ ਸੰਨੀ ਗੁੱਟ ਵੀ ਕਿਹਾ ਜਾਂਦਾ ਤੇ ਲੁਹਾਰ ਵੀ, ਗੱਡੀ ਲੁਹਾਰ ਵੀ ਕਿਹਾ ਜਾਂਦਾ, ਜਿਹੜੇ ਗਰੀਬ ਪਰਿਵਾਰ, ਕਾਫੀ ਗਰੀਬ ਪਰਿਵਾਰ ਹੁੰਦੇ ਇਹ, ਕਿਉਂਕਿ ਹਰ ਰੋਜ਼ ਦੀ ਰੋਟੀ ਰੋਜੀ ਕਮਾ ਕੇ ਖਾਂਦੇ ਆ, ਫਿਰ ਇਹ ਰੋਟੀ ਕਮਾ ਕੇ ਖਾਂਦੇ ਆ। ਲਗਾਤਾਰ 20 ਦਿਨ ਤੋਂ ਬਾਰਿਸ਼ ਨੇ ਇਹਨਾਂ ਦਾ ਕੀਤਾ ਹੋਇਆ ਮੰਦਾ ਹਾਲ ਤੁਸੀਂ ਦੇਖ ਸਕਦੇ ਹੋ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਇਆ ਅੱਗੇ, ਤਸਵੀਰਾਂ ਦੇ ਵਿੱਚ ਤੁਸੀਂ ਦੇਖਿਆ ਕਿ ਇਹਨਾਂ ਦੇ ਜਿੱਥੇ ਤੰਬੂ ਲੱਗੇ ਹੋਏ ਆ, ਉਹਨਾਂ ਦੇ ਵਿੱਚ ਵੀ ਪਾਣੀ ਭਰਿਆ ਹੋਇਆ ਤੇ ਰੋਟੀ ਤੋਂ ਵੀ ਮੁਹਤਾਜ ਨੇ ਇਸ ਟਾਈਮ ਤੇ। ਨਾ ਆਪਾਂ ਗੱਲ ਕਰਦੇ ਹਾਂ ਬਬਲੂ ਜੀ ਨਾਲ। ਬਬਲੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਅੱਗੇ ਆ ਜੀ ਵੀਰ ਜੀ। ਬਬਲੂ ਜੀ, ਕਿੰਨੇ ਦਿਨਾਂ ਤੋਂ ਬਾਰਿਸ਼ ਪੈ ਰਹੀ ਹੈ?
ਹੋ ਗਏ ਆ, 20 ਦਿਨ ਹੀ ਹੋ ਗਏ ਪੂਰੇ।
20 ਦਿਨ ਹੋ ਗਏ। 20 ਦਿਨਾਂ ਦੇ ਵਿੱਚ ਤੁਹਾਨੂੰ ਕੰਮਕਾਰ ਦਾ ਤੁਹਾਡਾ ਕੀ ਹਾਲ ਚਾਲ ਹੈ?
ਮੰਦਾ ਹੀ ਹੈ, ਬਹੁਤ ਮੰਦਾ ਹੈ ਕੰਮਕਾਰ ਜੀ।
ਤੇ ਫਿਰ ਹੁਣ ਤੁਸੀਂ ਸਰਕਾਰ ਕੋਲੋਂ, ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਬਸ ਜੀ, ਆਹੀ ਕੋਈ ਕਮਰੇ ਕੁਮਰੇ ਦੇ ਦੇਵੇ ਪਾ ਕੇ, ਕੋਈ ਪਲਾਟ ਪਲੂਟ ਦੇ ਦੇਵੇ ਬਸ।
ਜੀ, ਤੇ ਰੋਟੀ ਪਾਣੀ ਦਾ ਹੁਣ ਬੱਚਿਆਂ ਦਾ ਕੀ ਸਿਸਟਮ ਆ?
ਬੱਚਿਆਂ ਦਾ ਕੋਈ ਰਾਸ਼ਨ ਰੂਸ਼ਨ ਦੇ ਜਾਵੇ, ਰੋਟੀ ਪਾਣੀ ਦਾ ਆਹੀ ਹੈ ਬਸ, ਹੋਰ ਆਪਾਂ ਕਿਹੜੀ ਮਾਇਆ ਮੰਗਣੀ ਹੈ।
ਜੀ, ਦੇਖੋ, ਇਹਨਾਂ ਦਾ ਕਹਿਣਾ ਕਿ ਅਸੀਂ ਮਾਇਆ ਨਹੀਂ ਮੰਗਦੇ, ਸਾਨੂੰ ਮਕਾਨ ਦੇ ਦਿਓ ਜਾਂ ਸਾਡੇ ਤੱਕ ਰਾਸ਼ਨ ਪਹੁੰਚਾਇਆ ਜਾਵੇ। ਆਪਾਂ ਭੈਣ ਦੇ ਨਾਲ ਗੱਲ ਕਰਦੇ ਹਾਂ। ਭੈਣ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੁਹਾਡਾ ਨਾਂ ਕੀ ਜੀ?
ਗੋਗਾ।
ਗੋਗਾ ਜੀ, ਕੀ ਮੰਗ ਕਰਦੇ ਹੋ ਸਰਕਾਰ ਕੋਲੋਂ?
ਕੋਈ ਗਰਾਊਂਡ ਗਰਾਊਂਡ ਬਾਈ, ਕੋਈ ਕੋਠੇ ਕਮਰੇ ਪਾ ਦੇਵੇ। ਗਰੀਬ ਬੰਦੇ ਭਿੱਜੀ ਜਾਂਦੇ, ਬੱਚੇ ਪਾਣੀ 'ਚ ਬੈਠੇ ਐ, ਰੋਟੀ ਪਾਣੀ ਨੂੰ ਬੈਠੇ, 20 ਦਿਨ ਹੋ ਗਏ ਬਾਰਿਸ਼ ਚੱਲਦੀ ਨੂੰ, ਭੁੱਖੇ ਤਿਹਾਏ ਬੈਠੇ ਆ, ਕੋਲੇ ਪੰਜੀ ਹੈ ਨਹੀਂ, ਨਾ ਆਟਾ, ਨਾ ਦਾਣਾ, ਨਾ ਬਾਲਣ।
ਤੇ ਫਿਰ ਕਿਸ ਤਰ੍ਹਾਂ ਗੁਜ਼ਾਰਾ ਚੱਲ ਰਿਹਾ?
ਕੈਸੇ ਕੀ ਕਰੀਏ ਜੀ, ਬੱਚੇ ਪਿੰਡ 'ਚ ਜਾਂਦੇ, ਕੋਈ ਕੋਈ ਰੋਟੀ ਦਿੰਦਾ, ਕੋਈ ਨਹੀਂ ਦਿੰਦਾ, ਭੁੱਖੇ ਤਿਹਾਏ ਬੈਠੇ ਆ, ਕੀ ਕਰੀਏ? ਬੱਚੇ ਪਿੰਡ ਵਾਲੇ ਵੀ ਵਿਚਾਰੇ ਬੈਠੇ ਆ, ਉਹ ਬਾਲਣ ਟੱਲਣ ਨੂੰ ਅਗਲਾ ਕਿੱਥੋਂ ਖਾਵੇ? ਹੁਣ ਅਸੀਂ ਬਹੁਤ ਦੁਖੀ ਹੋਏ ਬੈਠੇ ਹਾਂ, ਅੱਜ ਸਾਰਾ ਜਮਾਂ ਹੀ ਭੁੱਖੇ ਬੈਠੇ ਆ ਬੱਚੇ।
ਤੇ ਸਰਕਾਰ ਕੋਲੋਂ ਕੀ ਮੰਗ ਕਰਦੇ ਹੋ?
ਸਰਕਾਰ ਕੋ ਰਾਸ਼ਨ ਪਾਣੀ ਦੇਵੇ ਸਾਨੂੰ, ਸੌਦਾ ਪੱਤਾ ਲਿਆ ਕੇ ਦੇਵੇ, ਲੱਕੜ ਬਾਲਣ ਲਿਆ ਦੇਵੇ, ਹੋਰ ਬੱਚੇ ਆਪਦਾ ਢਿੱਡ ਭਰ ਲੈਣਗੇ।
ਜੀ, ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ?
ਸਰਕਾਰ ਜੇ ਸਾਡੀ ਬਾਈ ਜੀ ਸੁਣੇ, ਇੰਨਾ ਪਲਾਟ ਖਾਲੀ ਪਿਆ ਤੇ ਗਰੀਬਾਂ ਨੂੰ ਪੰਜ ਪੰਜ ਮਰਲੇ ਦੇਣ ਦਾ ਹੱਕ ਹੈ।
ਪੰਜ ਪੰਜ ਮਰਲੇ, ਸਰਕਾਰ ਨੇ ਤਾਂ ਕਿਹਾ ਸੀ ਕਿ ਗਰੀਬਾਂ ਨੂੰ ਪੰਜ ਪੰਜ ਮਰਲੇ ਦੇਵਾਂਗੇ।
ਨਹੀਂ ਮਿਲੇ ਬਾਈ ਜੀ, ਆਹ ਵੇਖ ਲਓ, ਤੁਹਾਡੇ ਸਾਹਮਣੇ ਹੀ ਹੈ। ਜੇ ਸਰਕਾਰ ਕੋਲੇ ਵੀਡੀਓ ਸਾਡੀ ਪਹੁੰਚੇ ਤੇ ਪੰਜ ਪੰਜ ਮਰਲੇ ਸਾਨੂੰ ਦਿੱਤੇ ਜਾਵੇ ਗਰੀਬਾਂ ਨੂੰ।
ਨਹੀਂ, ਹੁਣ ਤੁਸੀਂ ਪ੍ਰੋਪਰ ਇਸੇ ਪਿੰਡ ਦੇ ਵਿੱਚ ਰਹਿ ਰਹੇ ਹੋ?
ਇਸੇ 'ਚ ਰਹਿ ਜਾਂਦੇ ਹਾਂ।
ਕਿੰਨੇ ਸਾਲਾਂ ਤੋਂ?
ਇਹ ਸਾਨੂੰ 10-11 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ, ਸਰਕਾਰ ਨਹੀਂ ਕਿਸੇ ਦੀ ਸੁਣਦੀ।
ਤੇ ਅੱਜ ਤੱਕ ਕੋਈ, ਜਦੋਂ ਤੋਂ ਬਾਰਿਸ਼ ਆਈ ਆ, ਤੁਹਾਡੇ ਤੱਕ ਕੋਈ ਸਰਕਾਰ ਦਾ ਨੁਮਾਇੰਦਾ ਪਹੁੰਚਿਆ ਕੋਈ?
ਨਹੀਂ, ਕੋਈ ਰਾਸ਼ਨ ਨਹੀਂ ਪਹੁੰਚਿਆ, ਕੋਈ ਬੰਦਾ ਨਹੀਂ ਪਹੁੰਚਿਆ ਇੱਥੇ ਨਾ।
ਹਾਂਜੀ, ਤੁਸੀਂ ਕੀ ਕਹਿ ਰਹੇ ਸੀ?
ਮੈਂ ਕਿਹਾ ਕੋਈ ਥਾਂ ਥੂੰ ਹੀ ਮਿਲ ਜਾਵੇ ਤਾਂ ਬੱਚਿਆਂ ਦਾ ਟਿਕਾਣਾ ਹੋ ਸਕਦਾ ਹੈਗਾ, ਹੈ ਕਿ ਨਾ?
ਹੁਣ ਇਸ ਟਾਈਮ
ਹੁਣ ਕੋਈ ਰਾਸ਼ਨ ਪਾਣੀ ਆ ਜੇ ਤਾਂ ਬੱਚੇ ਢਿੱਡ ਭਰਾਈ ਕਰ ਲੈਣਗੇ।
ਦੇਖੋ, ਕਹਿੰਦੀ ਜੇ ਕੋਈ ਰਾਸ਼ਨ ਪਾਣੀ ਮਿਲ ਜੇ ਤਾਂ ਚਲੋ, ਕੋਈ ਰਾਸ਼ਨ ਪਾਣੀ ਮਿਲ ਜੇ ਤਾਂ ਕੋਈ ਖਾ ਪੀ ਲੈਣਗੇ ਬੱਚੇ, ਕਿਉਂਕਿ ਭੁੱਖੇ ਬੈਠੇ ਆ। ਅਮੀਰ ਲੋਕਾਂ ਨੂੰ ਫਰਕ ਨਹੀਂ ਪੈਂਦਾ। ਜਿਹੜੇ ਸਮਾਜ ਸੇਵੀ ਆ, ਉਹਨਾਂ ਦੇ ਚਰਨਾਂ ਦੇ ਵਿੱਚ ਵੀ ਮੇਰੀ ਬੇਨਤੀ ਹੈ ਕਿ ਗੱਡੀ ਲੁਹਾਰਾਂ ਤੱਕ ਪਿੰਡ ਸੋਹਣਗੜ੍ਹ ਰੱਤੇ ਵਾਲੇ ਦੇ ਵਿੱਚ ਜਿਹੜੀ ਰਾਸ਼ਨ ਪਾਣੀ ਦੀ ਮੁਹੱਈਆ ਜ਼ਰੂਰ ਕਰਵਾਇਆ ਜਾਵੇ। ਸੋ ਕੈਮਰਾਮੈਨ ਦੇ ਨਾਲ, ਹਾਂਜੀ।
ਵੋਟ, ਆਧਾਰ ਕਾਰਡ ਸਭ ਕੁਝ ਇੱਥੋਂ ਦਾ ਹੀ ਹੈ।
ਇੱਥੋਂ ਦਾ ਹੀ ਆ?
ਇੱਥੋਂ ਦਾ ਹੀ ਹੈ ਸਭ ਕੁਝ ਸਾਡਾ। ਅਸੀਂ 15 ਸਾਲ ਤੋਂ ਇੱਥੇ ਹੀ ਰਹਿੰਦੇ ਆ।
15 ਸਾਲ ਤੋਂ।
ਹਾਂ, ਸਾਡਾ ਵੋਟ ਕਾਰਡ, ਆਧਾਰ ਕਾਰਡ ਸਭ ਕੁਝ ਸਾਡਾ ਇੱਥੋਂ ਦਾ ਹੀ, ਸੋਹਣਗੜ੍ਹ ਰੱਤੇ ਵਾਲੇ ਦਾ ਹੀ।
ਜਿਹੜੇ ਲੋਕ ਭਲਾਈ ਦੇ ਕੰਮ ਕਰਦੇ ਆ, ਸਮਾਜ ਸੇਵੀ ਆ, ਉਹਨਾਂ ਲਈ ਕੀ ਮੈਸੇਜ ਹੈ ਤੁਹਾਡਾ? ਜਿਹੜੇ ਲੋਕ ਆਮ ਪਬਲਿਕ ਦੇ ਵਿੱਚੋਂ ਉੱਠ ਕੇ ਲੋਕ ਸੇਵਾ ਕਰਨ ਜਾਂਦੇ ਆ, ਜਿਸ ਤਰ੍ਹਾਂ ਕਿ ਲੱਕੜ ਬਾਲਣ ਦੀ ਸੇਵਾ ਕਰਨ ਜਾਂਦੇ ਆ, ਕੋਈ ਦੂਸਰਾ ਪਸ਼ੂਆਂ ਵਾਸਤੇ ਜਾਂਦੇ ਆ, ਉਸ ਤਰ੍ਹਾਂ ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਵਾਸਤੇ?
ਜੀ, ਜਿਹੜੇ ਸੇਵਾਦਾਰ ਪਿੰਡ ਦੇ ਵਿੱਚ ਵਸਦੇ ਹੈਗੇ, ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਸਾਡੀ ਸਾਡੇ ਤੱਕ ਵੀ ਪਹੁੰਚੇ, ਕੋਈ ਬਾਲਣ ਦਿੱਤਾ ਜਾਵੇ ਸਾਨੂੰ, ਆਟਾ ਪਾਣੀ ਦਿੱਤਾ ਜਾਵੇ, ਕੋਈ ਜਿਹੜੀ ਸਬਜ਼ੀਆਂ ਹੈਗੀਆਂ, ਸੁੱਕੀਆਂ ਦਾਲਾਂ, ਛੋਲਿਆਂ ਦੀ ਦਾਲ ਸਾਨੂੰ ਦਿੱਤੀ ਜਾਵੇ।
ਜੀ।
ਸਾਡਾ ਬੁਰਾ ਹਾਲ ਹੈ ਤੰਬੂਆਂ ਦਾ, ਛੱਪਰਾਂ ਦਾ।
ਜੀ।
ਤੇ ਜਿੰਨੀ ਆ ਵੇਖੋ, ਗਰਾਊਂਡ ਸਾਰਾ ਪਾਣੀ ਨਾਲ ਭਰਿਆ ਹੈਗਾ। ਅਸੀਂ ਮਿਹਨਤ ਨਾਲ ਹੀ ਕਹਿੰਦੇ ਆ, ਕੋਈ ਵੀ ਸਾਡੀ ਸੁਣੇ, ਸਾਡੇ ਨੂੰ ਰਾਸ਼ਨ ਪਾਣੀ ਪਹੁੰਚਾਇਆ ਜਾਵੇ ਸਾਡੇ ਤੱਕ।
ਇੱਕ ਤੁਸੀਂ ਕਹਿ ਰਹੇ ਸੀ ਕਿ ਬੱਚੇ ਵੀ ਕੁਝ ਪਾਣੀ ਦੇ ਨਾਲ ਬਿਮਾਰ ਹੋਏ ਆ, ਉਹ ਕੀ?
ਇਹ ਜੀ ਬੱਚਿਆਂ ਨੂੰ ਜੀ ਸਰਦ ਗਰਮ ਹੋਇਆ ਪਾਣੀ ਨਾਲ ਜੀ, ਮੱਛਰ ਕਰਕੇ ਜੀ। ਟੂਟੀ ਨਹੀਂ ਆਈ ਜੀ, 3-4 ਦਿਨ ਹੋ ਗਏ ਮੀਂਹ ਕਰਕੇ।
ਕੋਈ ਡਾਕਟਰੀ ਸਹਾਇਤਾ ਮਿਲੀ ਤੁਹਾਨੂੰ?
ਨਹੀਂ ਮਿਲੀ ਜੀ, ਕੋਈ ਨਹੀਂ ਮਿਲੀ ਸਾਨੂੰ ਸਹਾਇਤਾ।
ਕੋਈ ਵੀ ਇੱਥੇ ਕੋਈ ਡਾਕਟਰ ਵਗੈਰਾ ਨਹੀਂ ਆਇਆ ਕੋਈ ਚੈੱਕ ਕਰਨ ਵਾਸਤੇ?
ਨਹੀਂ ਆਇਆ, ਨਹੀਂ ਆਇਆ, ਨਹੀਂ ਆਇਆ।
ਵੀਰਾਂ ਦਾ ਕਹਿਣਾ ਕਿ 15 ਸਾਲ ਹੋ ਗਏ, 15 ਸਾਲਾਂ ਦੇ ਵਿੱਚ ਸਾਡੀ ਕਿਸੇ ਸਰਕਾਰ ਨੇ ਕੋਈ ਸਾਰ ਨਹੀਂ ਲਈ। ਹੋ ਸਕਦਾ ਕਿ ਇਹ ਮਾਨ ਸਰਕਾਰ ਇਹਨਾਂ ਦੀ ਸਾਰ ਲੈ ਲਵੇ। ਕੈਮਰਾਮੈਨ ਲਖਵਿੰਦਰ ਦੇ ਨਾਲ ਬਲਵਿੰਦਰ ਸਿੰਘ ਰੱਤੇਵਾਲੀਆ।